ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅੱਜ ਤਰੀਕ ਹੋ ਗਈ ਆ 10 ਕਿ 11? 11। ਤੇ ਅੱਜ ਸਾਡਾ ਆਖਰੀ ਦਿਨ ਆ ਮਲੇਸ਼ੀਆ 'ਚ। ਚੱਲੇ ਆ ਹੁਣ ਅਸੀਂ ਵਾਪਸ, ਬਟ ਰੂਮ ਦੇ ਵਿੱਚ ਕਾਫੀ ਸਾਰਾ ਖਲਾਰਾ ਜਿਹੜਾ ਪਿਆ ਵਾ, ਤੇ ਸਾਡਾ ਇਰਾਦਾ ਸੀ ਪਹਿਲਾਂ ਇਹਨੂੰ ਸਾਂਭ ਲਈਏ। ਮੈਡਮ, ਉੱਠੋ ਮਾੜਾ ਜਿਹਾ, ਕਰੋ ਕਿਰਪਾ।
ਸਾਹਿਬ ਹੋਣੀ ਹੁਣ ਤਿਆਰ ਹੋ ਗਏ।
ਸਾਹਿਬ ਹੋਣੀ ਤੇ ਤਿਆਰ ਹੋ ਗਏ, ਸਾਹਿਬ ਨੇ ਚਪੇੜਾਂ ਵੀ ਖਾ ਲੈਣੀਆਂ। ਚਲੋ ਉੱਠੋ ਤਾਂ, ਆਹ ਖਲਾਰਾ ਖਲੂਰਾ ਸਾਰਾ ਸਾਂਭ ਕੇ ਜਾਣਾ, ਇੱਦਾਂ ਰੂਮ ਛੱਡ ਕੇ।
ਜ਼ਿੰਮੇਵਾਰੀ ਆ ਹੁਣ।
ਇੱਦਾਂ ਨਹੀਂ ਛੱਡ ਕੇ ਜਾਣਾ ਰੂਮ। ਚਲੋ ਚਲੀਏ, ਉੱਠੋ, ਤਿਆਰ ਹੋ।
ਯਾਰ, ਮੇਰੀ ਸੁਣੋ ਗੱਲ।
ਲੀੜੇ ਪਾਓ ਪਹਿਲਾਂ ਇਹਦੇ।
ਜਦੋਂ ਬੁੱਢੀ ਹੁੰਦੀ ਘਰ, ਉਦੋਂ ਉਹ ਰੂਮ ਸਾਫ਼ ਕਰਕੇ ਜਾਂਦੀ ਹੈ ਨਾ। ਹੁਣ ਬੁੱਢੀ ਨੂੰ ਘੁਮਾਉਣ ਲੈ ਕੇ ਆਏ ਜੇ ਤੁਸੀਂ। ਸੋ ਬੁੱਢੀ ਬੈਠੇਗੀ।
ਚਲੋ ਗਾ, ਉੱਠੋ ਤਾਂ।
ਅੱਜ ਸਾਨੂੰ ਸਾਡੇ ਫੈਨ ਨੇ ਵੀ ਮਿਲਣ ਆਉਣਾ।
ਅੱਜ ਹੋ ਸਕਦਾ ਕੋਈ ਮਿਲਣ ਵੀ ਆਵੇ ਸ਼ਾਇਦ, ਪੱਕਾ ਨਹੀਂ ਪਤਾ। ਬਟ ਪਹਿਲਾਂ ਸਮਾਨ ਇਕੱਠਾ ਕਰੀਏ, ਫਿਰ ਬਾਕੀ ਦੀਆਂ ਗੱਲਾਂ ਬਾਅਦ ਚ। ਹੈਂ ਬਾ? ਆਹਾਂ, ਟਮਾਟਰ ਬੜੇ ਮਜ਼ੇਦਾਰ। ਹੁਣ ਮੈਂ ਅੱਜ ਸੁਣ ਲਿਆ ਨਾ ਸਵੇਰੇ ਸਵੇਰੇ।
ਉਹਨੇ ਕਹਿਣਾ ਭਾਜੀ ਨੇ ਆਹ ਗਾਣਾ ਸੁਣ ਲਿਆ ਜੀ ਅੱਜ।
ਓਹੋ, ਟਮਾਟਰ ਬੜੇ ਮਜ਼ੇਦਾਰ।
Bye bye Sindri.
Bye bye hotel. ਜੀ ਨਹੀਂ ਮੇਰਾ ਜਾਣ ਡਿਆ, ਮਤਲਬ ਕਰਨ ਡਿਆ ਛੱਡ ਕੇ ਜਾਣ ਨੂੰ।
ਹਾਂ, ਇਹ ਮੈਨੂੰ ਲੱਗਦਾ।
ਜੇ ਇਹਦੇ ਵਿੱਚ ਘੱਟ ਹੋਇਆ ਨਾ, ਟੌਫੀ ਵਾਲਾ ਸਮਾਨ ਇਹ ਚ ਪਾ ਲੈਣਾ ਥੋੜਾ ਜਿਹਾ। ਮੀਂਹ ਬਹੁਤ ਜ਼ਿਆਦਾ।
ਉਦੋਂ ਦਾ ਪਿਆ ਨਹੀਂ ਉਹ, ਸੜੀ ਧੁੱਪ।
ਉਦੋਂ ਦਾ ਪਿਆ ਨਹੀਂ, ਉਦੋਂ ਦੀ ਧੁੱਪ ਤੇ ਹੁਣ ਅੱਜ ਅਸੀਂ ਚੱਲੇ ਆਂ ਤੇ ਅੱਜ ਮੀਂਹ ਪੈ ਪੈ ਕੇ ਦੱਸਣ ਡਿਆ। ਤੂੰ ਸੀਟੀਆਂ ਕਿਹੜੀ ਗੱਲੋਂ ਮਾਰਦੇ ਆ? ਤੈਨੂੰ ਸੀਟੀ ਦਿੱਤੀ ਕਿੰਨੇ ਵੱਲੋਂ, ਮੈਂ ਇਹ ਦੱਸ। ਆ ਵੀ ਤੈਨੂੰ। ਗੱਲ ਕੁਛ ਇਦਾਂ ਹੋਈ ਆ।
ਮਾੜੀ ਹੋਈ।
ਇਸ ਕੁੜੀ ਨੇ ਫੋਨ ਗਵਾ ਲਿਆ ਵਾ ਆਪਣਾ।
ਉਹ ਟੁੱਟਾ ਸੀ।
ਤੇ ਘੱਟੋ ਘੱਟ ਸਾਡੀ 2 ਘੰਟੇ ਖੱਜਲ ਖੁਆਰੀ ਹੋ ਗਈ ਆ ਤੇ ਪਰ ਨਹੀਂ ਲੱਭਾ। ਚਲੋ ਕੋਈ ਗੱਲ ਨਹੀਂ, ਕੀ ਕਰ ਸਕਦੇ ਹੁਣ, ਗਵਾਚਾ ਤੇ ਸੋ ਗਵਾਚਾ। ਬਾਕੀ ਗੱਲਾਂ ਤੁਹਾਨੂੰ ਗਾਂਹ ਜਾ ਕੇ ਦੱਸਨੇ। ਹਾਂਜੀ ਮੈਡਮ ਜੀ, ਕੀ ਕਹਿਣਾ ਚਾਹੋਗੇ ਆਪਣੇ ਫੋਨ ਗਵਾਚੇ ਤੇ? ਨਹੀਂ, ਮੈਂ ਕੁੜੀ ਨੂੰ ਕਿਹਾ, ਮੈਂ ਕਿਹਾ ਵੀ ਤੂੰ ਰੁਕ ਜਾ, ਅੱਜ 11 ਤਰੀਕ ਹੋਈ ਆ ਤੇ ਸਤੰਬਰ 'ਚ ਫੋਨ ਆਉਣਾ ਨਵਾਂ, ਉਦੋਂ ਲੈ ਦਾਂਗੇ। ਹੁਣ ਸਾਡੀ ਟ੍ਰੇਨ ਆ ਗਈ ਆ, ਟ੍ਰੇਨ ਚੱਲੀ ਆ ਪਹਿਲਾਂ।
ਨਹੀਂ, ਹੁਣ ਤਾਂ ਨਹੀਂ ਰਹਿ ਗਿਆ ਕੁਛ ਵੀ। ਹੈ ਜੋਤ? ਰਹਿ ਤਾਂ ਨਹੀਂ ਗਿਆ ਕੋਈ? ਬਸ ਇੱਕ ਫੋਨ ਰਹਿ ਗਿਆ ਕੁੜੀ ਦਾ, ਜੇ ਉਹ ਲੱਭ ਜੇ ਤਾਂ ਚੰਗੀ ਗੱਲ ਵਾ। ਆਹ।
ਲਾਉਂਦਾ ਬੰਦਾ ਇਹੀ ਹੋਣਾ ਵਾ ਨਾ।
ਲਾਉਣ ਦਾ ਕੰਮ ਇਹਦਾ ਹੀ ਆ। ਜਹਾਜ਼ ਨੇ ਬਸ ਆਪ ਉੱਡਣਾ ਹੀ ਆ। ਇਹਦਾ ਫਿਊਲ ਨਹੀਂ ਨਾ ਵੇਸਟ ਕਰਦੇ ਹੋ। ਅਮਰ, ਕਿੱਦਾਂ ਦਾ ਲੱਗਾ ਫਿਰ ਅੱਜ?
ਠੀਕ ਸੀ।
ਮੈਂ ਇਹ ਐਵੇਂ ਨਾ ਕੁੜੀ ਟੈਨਸ਼ਨ ਲਈ ਜਾਣੀ, ਮੈਂ ਇਹਨੂੰ ਕਹਿਣਾ ਵੀ ਤੂੰ ਟੈਨਸ਼ਨ ਨਾ ਲੈ। ਫੋਨ ਸਾਡਾ ਉਦਾਂ ਵੀ ਉਹ ਖਰਾਬ ਸੀ, ਹਨਾ? ਸਕਰੀਨ ਮਗਰੋਂ ਉਹਦੀ ਟੁੱਟੀ ਸੀਗੀ, ਪੈਨਲ ਟੁੱਟਾ ਸੀ, ਕੈਮਰਾ ਉਹਦਾ ਚੱਲਦਾ ਨਹੀਂ ਸੀ, ਬੈਟਰੀ ਉਹਦੀ ਉਦਾਂ ਡਾਊਨ ਸੀ, ਤੇ ਕੀ ਫਾਇਦਾ ਟੈਨਸ਼ਨ ਲੈਣ ਦਾ? ਮਸਾਂ ਮਰ ਕੇ 10,000 ਦਾ ਫੋਨ ਸੀਗਾ ਉਹ।
10,000 ਬੜਾ ਹੁੰਦਾ।
10,000, ਚੱਲ ਹੁਣ ਗਵਾਚ ਗਿਆ ਤੇ ਮਤਲਬ ਦੁੱਖ ਕਰਨ ਵਾਲੀ ਵੀ ਗੱਲ ਨਹੀਂ ਨਾ ਕੋਈ ਹੋਣੀ ਚਾਹੀਦੀ। ਕੋਈ ਗੱਲ ਨਹੀਂ, ਕੁੜੀ ਨੂੰ ਫੋਨ ਨਵਾਂ ਲੈ ਦਿੱਤਾ ਜਾਵੇਗਾ। ਹੱਸ ਕੇ ਵਿਖਾਓ ਇੱਕ ਵਾਰੀ। ਹਾਸਾ ਨਹੀਂ ਕਿ ਆਉਣਾ ਮੈਨੂੰ।
ਚੁੱਪੇ ਕਰ।
ਝੱਪੇ ਚੜਾ ਕੇ ਆ ਗਈ ਇੱਕ ਨਾਲ। ਆ ਵੀ ਝੱਪੇ ਚੜਾ ਕੇ ਆ ਗਈ।
ਸੁਣ ਨਹੀਂ ਦਿਆ ਕਰ।
ਲਓ ਜੀ, ਫੋਨ ਸਾਡਾ ਮਿਲ ਗਿਆ ਵਾ ਤੇ ਅਸੀਂ ਕਰ ਗਏ ਲੈਂਡ ਇੰਡੀਆ ਦੇ ਵਿੱਚ। ਲਵਲੀ ਹੋਣਾਂ ਨੂੰ ਮਿਲ ਕੇ ਤੁਹਾਡੇ ਨਾਲ ਗੱਲ ਕਰਦੇ।
ਛੱਡਤਾ ਆ ਜੀ ਭਾਜੀ ਹੁਣਾਂ ਨੂੰ ਤੇ ਹੁਣ
ਭਾਜੀ ਹੁਣ ਨਹੀਂ ਘਰ ਲਾਤਾ ਵਾ ਤੇ ਲਵਲੀ ਹੁਣੇ ਅੱਗੇ ਜਾ ਰਹੇ ਆ ਸਾਡੇ।
ਤੇ ਹੁਣ ਸਾਡੀਆਂ ਜਿਹੜੀਆਂ ਨੀਂਦਰਾਂ ਵਾ ਨਾ ਬੜੀਆਂ ਜ਼ੋਰਾਂ ਤੇ, ਪਰ ਇੱਕ ਮਾੜੀ ਘੜੀ ਪਤਾ ਕੀ ਆ, ਸਾਡੇ ਪਿੰਡ ਬੱਤੀ ਨਹੀਂ ਆਉਣੀ।
ਬੜੀਆਂ ਜ਼ੋਰਾਂ ਤੇ ਆ। ਆਹੋ ਸੱਚ।
ਔਖਾ ਹੋ ਗਿਆ ਨਾ।
ਨਹੀਂ, ਉਹਦਾ ਪੱਖਾ ਚੱਲਣ ਡਿਆ, ਠੰਡਾ ਹੀ ਆ ਮੌਸਮ।
ਚਲੋ ਫਿਰ ਮਿਲਦੇ ਆ ਹੁਣ ਘਰ ਜਾ ਕੇ, ਫਿਰ ਸਵੇਰੇ ਹੀ ਮਿਲਾਂਗੇ।
ਹਾਂ, ਘਰ ਜਾ ਘਰਾਂ ਸਰਵਿਸ ਸਟੇਸ਼ਨ ਸਾਡਾ। ਬਹੁਤ ਮਿਸ ਕੀਤਾ ਮੈਂ ਸਾਰੇ ਕੰਮ ਨੂੰ।
ਕਿੱਦਾਂ ਮੀਂਹ ਪਿਆ ਈ ਓਏ, ਬੱਤੀ ਆਉਂਦੀ ਆ।
ਬੱਤੀ ਆਉਂਦੀ ਆ, ਬੱਤੀ ਕੌਣ ਕਹਿੰਦਾ ਨਹੀਂ ਆਉਂਦੀ? ਮੈਂ ਹੁਣ ਤਾਂ ਨਹੀਂ ਲੱਗੂਗਾ ਨਾ।
ਨੰਗਾ।
ਵੇਖੀ ਵੇਖੀ, ਹੱਸਣ ਵੇਖੀ ਲਿਆ।
ਨੰਗਾ।
ਕਿੱਦਾਂ ਮੋਲੀ ਢੋਲੀ, ਕਿੱਦਾਂ ਫਿਰ ਰਿਹਾ ਮਗਰੋਂ ਕੰਮ?
ਕਿੱਦਾਂ ਨੀਂਦ ਆ ਗਈ? ਨੀਨੀਆਂ ਚੜੀਆਂ ਵਾ, ਨੀਨੀਆਂ ਚੜੀਆਂ ਵਾ।
ਠੀਕ ਠਾਕ? ਕਿੱਦਾਂ ਰਿਹਾ ਮਗਰੋਂ ਕੰਮ, ਜੀ ਲੱਗਾ? ਅਮਰ, ਪਾਸਪੋਰਟ ਵਗੈਰਾ ਸਾਰਾ ਰਹਿਣ ਦੀਏ ਸਮਾਨ ਵਿੱਚ ਹੀ, ਸਵੇਰੇ ਕੱਢ ਲਾਂਗੇ ਹਨਾ। ਮੋਲੇ, ਕਿੱਦਾਂ ਫਿਰ ਪੁੱਤੂ, ਮਗਰੋਂ ਕਿੱਦਾਂ ਦਾ ਰਿਹਾ ਕੰਮ?
ਯਾਰ ਉਹ ਬੱਤੀ ਚ
ਉਹ ਕਿੱਦਾਂ ਆ ਘਰ ਕਿੰਨੇ ਚਿਰ ਬਾਅਦ ਵੇਖਿਆ, ਮਜ਼ਾ ਆ ਗਿਆ।
ਕਿੱਦਾਂ ਦਾ ਲੱਗਣ ਡਿਆ ਈ?
ਠੀਕ ਠਾਕ?
ਹਾਂਜੀ, ਠੀਕ ਠਾਕ ਭਾਜੀ।
ਸੌਂ ਗਏ ਜੀ?
ਜੀ ਲੱਗਾ ਹੀ ਮਗਰੋਂ?
ਹਾਂਜੀ।
ਨਹੀਂ ਲੱਗਾ।
ਬੱਤੀ ਹੁਣੇ ਆਈ ਲੱਗਦਾ, ਬੱਤੀ ਹੁਣੇ ਆਈ ਲੱਗਦਾ।
ਲੱਗਾ ਸੀ।
ਏਸੀ ਲਾ ਦੋ ਯਾਰ। ਤੇ ਅਸੀਂ ਆ ਗਏ ਆ ਜੀ ਹੁਣ ਘਰ। ਹੁਣ ਮੇਰਾ ਇਰਾਦਾ ਹੈ ਕਿ ਬਸ ਫਰੈਸ਼ ਹੋ ਕੇ ਸੌਣਾ ਆ। ਵੀਡੀਓ ਦਾ ਉਦਾਂ ਪਹਿਲਾਂ ਪਲਾਨ ਹੈਗਾ ਸੀ ਸਾਡਾ ਅੱਜ ਬਣਾਉਣ ਦਾ, ਬਟ ਹੁਣ ਨਹੀਂ ਬਣਨੀ। ਹੁਣ ਬਸ ਸੌਣਾ ਵਾ, ਸਵੇਰੇ ਉੱਠਾਂਗੇ, ਵੀਡੀਓ ਵਗੈਰਾ ਅਪਲੋਡ ਕਰਾਂਗੇ ਤੇ ਬਸ ਠੀਕ ਆ। ਅੱਜ ਤਾਂ ਵਲੋਗ ਇੰਨਾ ਹੀ ਸੀਗਾ। ਮਿਲਾਂਗੇ ਤੁਹਾਨੂੰ ਹੁਣ ਅਗਲੇ ਵਲੋਗ 'ਚ। ਬਾਏ ਬਾਏ। ਵੀਡੀਓਜ਼ ਨੂੰ ਇੱਦਾਂ ਪਿਆਰ ਦਿੰਦੇ ਰਹੋ। ਸਤਿ ਸ਼੍ਰੀ ਅਕਾਲ।